ਬਿਜਲੀ ਬੋਰਡ ਦਫ਼ਤਰ ਵਿਖੇ ਪੰਜਾਬ ਟੈਕਨੀਕਲ ਯੂਨੀਅਨ ਜ਼ਿਲ੍ਹਾ ਫਾਜ਼ਿਲਕਾ ਦੀ ਇੱਕ ਅਹਿਮ ਮੀਟਿੰਗ ਹੋਈ, ਜਿੱਥੇ ਸਮੂਹ ਟੈਕਨੀਕਲ ਯੂਨੀਅਨ ਦੇ ਕਾਮਿਆਂ ਨੇ ਹਿੱਸਾ ਲਿਆ, ਜਿੱਥੇ ਬੋਲਦੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਪੁਰਾਣੀ ਪੈਨਸ਼ਨ ਬਹਾਲ ਕਰਨ ਅਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਨਾਲ ਹੀ ਬਿਜਲੀ ਦਾ ਨਿੱਜੀਕਰਨ ਦਾ ਵਿਰੋਧ ਕੀਤਾ ਗਿਆ ਅਤੇ ਕਿਹਾ ਗਿਆ ਕਿ ਬਿਜਲੀ ਬੋਰਡ ਦੀਆਂ ਜ਼ਮੀਨਾਂ ਜੋ ਪੰਜਾਬ ਸਰਕਾਰ ਵੇਚਣ ਜਾ ਰਹੀ ਹੈ, ਜੋ ਬਿਜਲੀ ਬੋਰਡ ਨੂੰ ਪਿੰਡਾਂ ਵੱਲੋਂ ਵੱਲੋਂ ਦਾਨ ਦਿੱਤੀਆਂ ਗਈਆਂ ਸੀ, ਕਿੱਥੇ ਸੌ ਕਿੱਲੇ, ਕਿੱਥੇ ਸੱਠ ਕਿੱਲੇ, ਕਿੱਥੇ ਅੱਠ ਕਿੱਲੇ, ਉਸ ਦਾ ਉਹ ਵਿਰੋਧ ਕਰਦੇ ਹਨ। ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਨੀਆਂ ਮੰਗਾਂ ਲਾਗੂ ਨਹੀਂ ਕੀਤੀਆਂ ਤਾਂ ਉਹ ਸੰਘਰਸ਼ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧ ਦੇਣਗੇ, ਜਿਸ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇਸ ਮੌਕੇ ਬੋਲਦੇ ਹੋਏ ਟੈਕਨੀਕਲ ਸਰਵਿਸ ਯੂਨੀਅਨ ਫਾਜ਼ਿਲਕਾ ਦੇ ਕਾਮਿਆਂ ਨੇ ਸਰਕਾਰ ਨੂੰ ਵੰਗਾਰਦਿਆਂ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੀਏ ਦੀ ਕਿਸ਼ਤ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ।
ਹਾਂਜੀ ਸਰ, ਅੱਜ ਕਿਸ ਗੱਲ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਗਈ ਹੈ ਜੀ?
ਸਾਡੇ ਆਮ ਜਨਰਲ ਮੀਟਿੰਗ ਚੱਲ ਰਹੀ ਹੈ ਜੀ, ਜੋ ਹਰੇਕ ਮਹੀਨੇਵਾਰ ਹੁੰਦੀ ਹੈ, ਟੈਕਨੀਕਲ ਸਰਵਿਸ ਯੂਨੀਅਨ ਫਾਜ਼ਿਲਕਾ ਜੀ। ਜੋ ਸਾਡਾ ਏਜੰਡੇ ਵਿੱਚ ਜਿਹੜੀਆਂ ਮੰਗਾਂ ਹਨ, ਉਹ ਇੱਕ ਤਾਂ ਖਾਸ ਇਹੀ ਹੈ ਵੀ ਜਿਹੜਾ ਦੋ ਹਜ਼ਾਰ ਪੱਚੀ ਬਿੱਲ ਹੈ ਇਲੈਕਟ੍ਰੀਸਿਟੀ, ਜਿਸ ਦੇ ਨਾਂ ਤੇ ਸਰਕਾਰ ਬਿਜਲੀ ਬੋਰਡਾਂ ਨੂੰ ਤੋੜਨਾ ਚਾਹੁੰਦੀ ਹੈ, ਉਸ ਨੂੰ ਵਾਪਸ ਕੀਤਾ ਜਾਵੇ। ਦੂਜੀ ਸਾਡੀ ਮੰਗ, ਮੁੱਖ ਮੰਗ ਇਹ ਹੈ, ਸਰਕਾਰ ਜਿਹੜੀ ਹੈ ਉਹਦੇ ਕੋਲ ਪੈਸੇ ਨਹੀਂ ਹੈਗੇ ਤੋ ਜ਼ਮੀ ਜਿਹੜੀਆਂ ਸਾਡੀਆਂ ਬਿਜਲੀ ਬੋਰਡ ਦੀਆਂ ਪੀਐਸਪੀਸੀਐਲ ਦੀਆਂ ਜ਼ਮੀਨਾਂ ਪਈਆਂ ਨੇ, ਉਹਨਾਂ ਨੂੰ ਵੇਚਣ ਲੱਗੀ ਹੈ। ਕਿਤੇ ਸਾਡੀ ਸੱਠ ਕਿੱਲੇ ਜ਼ਮੀਨ ਪਈ ਹੈ, ਕਿਤੇ ਸੌ ਕਿੱਲਾ ਪਈ ਹੈ, ਕਿਤੇ ਅੱਠ ਕਿੱਲੇ ਵੀ ਹੈ, ਕਿਉਂਕਿ ਉਹ ਕਰੋੜਾਂ ਦੀ ਜ਼ਮੀਨ ਹੈ, ਕੌਡੀਆਂ ਦੇ ਭਾਅ ਵੇਚਣਾ ਚਾਹੁੰਦੀ ਹੈ। ਇਸ ਤੋਂ ਇਲਾਵਾ ਮੈਂ ਇਹ ਮੰਗ ਕਰਦਾ ਵੀ ਸਰਕਾਰ ਨੇ ਵੀਹ ਸੌ ਪੱਚੀ ਵਿੱਚ ਮੁਲਾਜ਼ਮਾਂ ਨੂੰ ਡੀਏ ਦੀ ਇੱਕ ਵੀ ਕਿਸ਼ਤ ਜਾਰੀ ਨਹੀਂ ਕੀਤੀ। ਇਹ ਯਾਨੀ ਕਿ ਆਜ਼ਾਦ ਭਾਰਤ ਵਿੱਚ ਪੰਜਾਬ ਦਾ ਪਹਿਲਾ ਇਹ ਸਾਲ ਹੈ ਜਿਸ ਵਿੱਚ ਵੀਹ ਸੌ ਪੱਚੀ ਵਿੱਚ ਡੀਏ ਦੀ ਕਿਸ਼ਤ ਜਾਰੀ ਨਹੀਂ ਕੀਤੀ ਗਈ। ਮੈਂ ਇਸ ਦੀ ਇਹ ਕੋ ਆਪਣੇ ਸ਼ਬਦਾਂ ਵਿੱਚ ਨਿੰਦਾ ਕਰਦਾ ਤੇ ਜਲਦੀ ਤੋਂ ਜਲਦੀ ਸਾਨੂੰ ਪੰਜ ਤੋਂ ਦਸ ਪਰਸੈਂਟ ਜਿਹੜੀ ਡੀਏ ਦੀ ਕਿਸ਼ਤ ਜਾਰੀ ਕੀਤੀ ਜਾਵੇ।
ਤੁਹਾਡਾ ਨਾਮ ਜੀ?
ਮੈਂ ਜਗਦੀਸ਼ ਕੁਮਾਰ, ਸਰਕਲ ਮੀਤ ਪ੍ਰਧਾਨ, ਸ਼੍ਰੀ ਮੁਕਤਸਰ ਸਾਹਿਬ, ਟੀਐਸਯੂ ਟੈਕਨੀਕਲ ਸਰਵਿਸ ਯੂਨੀਅਨ।
ਹਾਂਜੀ, ਕਿਸ ਗੱਲ ਨੂੰ ਲੈ ਕੇ ਅੱਜ ਨਾਅਰੇਬਾਜ਼ੀ ਕੀਤੀ ਗਈ ਹੈ ਜੀ?
ਨਾਅਰੇਬਾਜ਼ੀ ਸਾਡੇ ਮੇਨ ਤਾਂ ਜਨਰਲ ਮੀਟਿੰਗ ਸੀ, ਮੀਟਿੰਗ ਕਰ ਰਹੇ ਹਾਂ। ਬਾਕੀ ਜੋ ਪੰਜਾਬ ਗੌਰਮੈਂਟ ਦੇ ਜਿਹੜੇ ਕੀਤੇ ਹੋਏ ਵਾਅਦੇ ਜਾਂ ਪੰਜਾਬ ਗੌਰਮੈਂਟ ਜੋ ਦਿਨੋਂ ਦਿਨ ਮਤਲਬ ਆਪਣੇ ਕੰਮ ਕਰ ਰਹੀ, ਜਿਸ ਤਰ੍ਹਾਂ ਸਾਡੇ ਬਿਜਲੀ ਬੋਰਡ ਦੀਆਂ ਜ਼ਮੀਨ ਜ਼ਮੀਨਾਂ ਜਾਇਦਾਦਾਂ ਨੂੰ ਵੇਚਣਾ, ਸਾਡੀ ਪੈਨਸ਼ਨ ਲਾਗੂ ਨਾ, ਪੁਰਾਣੀ ਪੈਨਸ਼ਨ ਲਾਗੂ ਨਾ ਕਰਨਾ ਜਾਂ ਹੋਰ ਕਈ ਵੀ ਸਾਡੇ ਨਾਲ ਜੋ ਸਾਡੇ ਨਾਲ ਧੱਕੇ ਕਰ ਰਹੀ ਆ, ਉਹਦੇ ਵਿਚਾਰੇ ਅਸੀਂ ਅੱਜ ਵਿਟਾਰ ਵਿਚਾਰ ਵਟਾਂਦਰਾ ਕਰ ਰਹੇ ਹਾਂ। ਆਉਣ ਵਾਲੇ ਸਮੇਂ ਵਿੱਚ ਜੇਕਰ ਉਹ ਸਾਡੇ ਨਾਲ ਜਿਹੜੇ ਕੀਤੇ ਵਾਅਦੇ ਅਤੇ ਜਿਹੜੇ ਜੋ ਵੀ ਕਰ ਰਹੀ ਹੈ, ਸਾਡੇ ਧੱਕੇ ਕਰ ਨਹੀਂ ਰੋਕੇ ਗਏ, ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਆਉਣ ਵਾਲੇ ਸਮੇਂ ਵਿੱਚ ਅਸੀਂ ਇਹਨਾਂ ਦੇ ਖਿਲਾਫ ਯੁੱਧ ਕਰਕੇ ਅਸੀਂ ਇਹਨਾਂ ਨੂੰ ਮਤਲਬ ਉਹੀ ਰਾਹ ਵਿਖਾਵਾਂਗੇ ਜਿਹੜਾ ਪਹਿਲਾਂ ਮਤਲਬ ਇਹਨਾਂ ਸੀਗਾ ਸੀ।
ਤੁਹਾਡਾ ਨਾਮ ਜੀ?
ਪੂਰਨ ਸਿੰਘ ਜੀ, ਮੰਡਲ ਸਕੱਤਰ ਪਾਰਟੀ।
ਹਾਂਜੀ, ਕਿਸ ਗੱਲ ਨੂੰ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਗਿਆ ਜੀ?
ਅੱਜ ਦੀ ਸਾਡੀ ਇਹ ਜਨਰਲ ਮੀਟਿੰਗ ਚੱਲ ਰਹੀ ਹੈ।
ਬਾਕੀ ਜੋ ਸਾਡਾ ਪੀਐਸਬੀ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਵੱਲੋਂ ਜੋ ਹੈੱਡ ਆਫਿਸ ਦੇ ਸਾਹਮਣੇ ਇੱਕ ਤਰੀਕ ਤੋਂ ਨੌਂ ਤਰੀਕ ਤੱਕ ਜਿਹੜੀ ਹੈ ਭੁੱਖ ਹੜਤਾਲ ਤੇ ਨਾਲ ਹੀ ਉੱਥੇ ਜਿਹੜਾ ਪ੍ਰੋਗਰਾਮ ਐਜੀਟੇਸ਼ਨ ਦਾ ਦਿੱਤਾ ਹੋਇਆ ਹੈ। ਜਿਸ ਤਰ੍ਹਾਂ ਸਾਥੀ ਜੀ ਨੇ ਦੱਸਿਆ ਹੈ ਕਿ ਜੋ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ
ਚੁੱਪ ਕਰਿਓ ਸਾਥੀ।
ਉਹ ਜਿਹੜਾ ਸੈਂਟਰ ਸਰਕਾਰ ਸਾਡੇ ਤੇ ਥੋਪਣਾ ਚਾਹੁੰਦੀ ਹੈ, ਜਿਸ ਦਾ ਬਹੁਤ ਵੱਡਾ ਜਿੱਥੇ ਮੁਲਾਜ਼ਮਾਂ ਨੂੰ ਨੁਕਸਾਨ ਹੈ, ਉੱਥੇ ਆਮ ਵਰਗ ਨੂੰ ਵੀ ਜਿਹੜਾ ਉਹਦਾ ਉਹਦਾ ਖਮਿਆਜਾ ਭੁਗਤਣਾ ਪੈਣਾ। ਇੱਕ ਤਾਂ ਉਸ ਸੋਧ ਬਿੱਲ ਨੂੰ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਉਹ ਰੱਦ ਕਰਾਉਣ ਬਾਰੇ, ਦੂਸਰਾ ਜਿਹੜੀਆਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਇਹ ਸਰਕਾਰ ਵੇਚਣਾ ਚਾਹੁੰਦੀ ਹੈ ਅਤੇ ਹੋਰ ਵੀ ਬਹੁਤ ਸਾਰੇ ਮਸਲੇ ਨੇ। ਇਸ ਦੇ ਨਾਲ ਹੀ ਜਿਹੜਾ ਸਾਡਾ ਜੋ ਡੀਏ ਹੈ, ਉਹ ਤਕਰੀਬਨ ਸੋਲਾਂ ਪਰਸੈਂਟ ਜਿਹੜਾ ਸਾਡਾ ਉਹ ਸੈਂਟਰ ਸਰਕਾਰ ਤੋਂ ਪਿੱਛੇ ਚੱਲ ਰਿਹਾ, ਉਹ ਨਹੀਂ ਦੇ ਰਹੇ। ਦੋ ਹਜ਼ਾਰ ਬਾਈ ਦੇ ਵਿੱਚ ਜੋ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਹਦੇ ਤੇ ਵੀ ਅਜੇ ਤੱਕ ਇਸ ਪੰਜਾਬ ਸਰਕਾਰ ਨੇ ਕੋਈ ਕਦਮ ਨਹੀਂ ਚੁੱਕਿਆ, ਜਿਸ ਦੀ ਵਜ੍ਹਾ ਨਾਲ ਜਿਹੜਾ ਸਾਡਾ ਸੰਘਰਸ਼ ਹੈ ਉਹ ਅਸੀਂ ਹੋਰ ਦਿਨ ਬ ਦਿਨ ਤੇਜ਼ ਕਰ ਰਹੇ ਹਾਂ। ਜਿਸ ਦੇ ਸਬੰਧ ਅੰਦਰ ਸੋਲਾਂ ਜਨਵਰੀ ਨੂੰ ਅ, ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਸਾਹਮਣੇ ਸਾਰੇ ਪੰਜਾਬ ਦੇ ਵਿੱਚ ਜੋ ਐਸਕੇਐਮ ਦੇ ਨਾਲ ਅਤੇ ਹੋਰ ਬਿਜਲੀ ਬੋਰਡ ਦੀਆਂ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਮਿਲ ਕੇ ਜਿਹੜਾ ਅਸੀਂ ਉਹ ਉਹ ਸਟੇ- ਅ, ਜ਼ਿਲ੍ਹੇ ਪੱਧਰ ਦਾ ਜਿਹੜਾ ਧਰਨਾ ਦੇ ਰਹੇ ਹਾਂ। ਉਸ ਤੋਂ ਬਾਅਦ ਇੱਕੀ ਜਨਵਰੀ ਨੂੰ ਬਿਜਲੀ ਬੋਰਡ ਦੇ ਹੈੱਡ ਆਫਿਸ ਪਟਿਆਲਾ ਵਿਖੇ ਜਿਹੜਾ ਹੈ ਉਹ ਸਟੇਟ ਪੱਧਰ ਦਾ ਧਰਨਾ ਦਿੱਤਾ ਜਾ ਰਿਹਾ ਹੈ, ਜਿੱਥੇ ਕਿ ਇਹ ਸਰਕਾਰ ਦੀਆਂ ਨਾਕਾਮੀਆਂ ਨੂੰ, ਮੋ- ਬਿਜਲੀ ਬੋਰਡ ਦੀਆਂ ਜਿਹੜੀਆਂ ਨਾਕਾਮੀਆਂ ਨੂੰ ਉਹ ਜ਼ਾਹਰ ਕੀਤਾ ਜਾਵੇਗਾ ਔਰ ਮੰਗਾਂ ਮਸਲਿਆਂ ਦੇ ਸਬੰਧ ਅੰਦਰ ਜਿਹੜਾ ਹੈ ਉਹ ਸਾਥੀਆਂ ਦੇ ਵਿੱਚ ਜੋਸ਼ ਭਰਿਆ ਜਾਏਗਾ।
ਤੁਹਾਡਾ ਨਾਮ ਜੀ?
ਮੇਰਾ ਨਾਮ ਮਲਕੀਤ ਸਿੰਘ, ਮੰਡਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ ਫਾਜ਼ਿਲਕਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।